ਚੁਰਾਸੀ ਦੇ ਵਿੱਚ ਜਦ ਇੱਕ ਵਾਰੀ ਦੰਗਿਆਂ ਦਾ ਜੋ ਸਿਲਸਿਲਾ ਪੂਰੇ ਹਿੰਦੁਸਤਾਨ 'ਚ ਫੈਲਿਆ, ਇਹ ਦਿੱਲੀ ਤੋਂ ਸ਼ੁਰੂ ਹੋ ਕੇ ਕਾਨਪੁਰ 'ਚ ਵੱਡੇ ਨੁਕਸਾਨ, ਬੋਕਾਰੋ ਦੀ ਗੱਲ ਕਰੀਏ ਤੇ ਬੋਕਾਰੋ ਦੇ ਵਿੱਚ ਜੋ ਘਟਿਆ, ਜੋ ਲਫ਼ਜ਼ਾਂ 'ਚ ਬੋਲਾਂ ਨਾ ਤੇ ਮਤਲਬ ਬੋਲ ਨਹੀਂ ਹੁੰਦਾ। ਸਟੀਲ ਕਿੰਗ ਸਾਰੇ ਸਿੱਖ ਭਾਈ ਸੀਗੇ ਉੱਥੇ ਵੀ, ਰਿਚ ਪੂਰੇ, ਔਰ ਉਹਨਾਂ ਦੀ ਮਿੱਲਾਂ ਦੇ ਵਿੱਚ ਭੱਠੀਆਂ 'ਚ ਪਾ ਕੇ ਉਹਨਾਂ ਨੂੰ ਸਾੜਿਆ ਗਿਆ।
ਰਿਚ।
ਕੈਸਾ ਉਹ ਮੰਜ਼ਰ ਸੀ, ਮਾਰਨ ਵਾਲਾ ਔਰੰਗਜ਼ੇਬ ਤੋਂ ਵੀ ਜ਼ਿਆਦਾ ਜ਼ਾਲਮ ਹੋ ਗਿਆ ਸੀ।
ਤੁਸੀਂ ਕਿੰਨੇ ਸਾਲ ਦੇ ਸੀ?
ਮੈਂ ਬਾਰਾਂ ਸਾਲ ਦਾ ਸੀਗਾ।
ਪੂਰੀ ਸੁਰਤ ਹੈ ਤੁਹਾਨੂੰ ਹਰ ਇੱਕ ਚੀਜ਼ ਦੀ?
ਪੂਰੀ ਸੁਰਤ ਹੈ, ਪੂਰੀ ਸੁਰਤ ਹੈ ਜੀ। ਪਹਿਲੀ ਦੁਕਾਨ ਡਾਲਟੇਨਗੰਜ ਦੇ ਵਿੱਚ ਮੇਰੇ ਚਾਚਾ ਜੀ ਦੀ ਸੜੀ, ਜੋ ਕਿ ਕਰਿਆਨੇ ਦੀ ਸੀ, ਮਨਿਆਰੀ ਦੀ। ਉਸ ਤੋਂ ਬਾਅਦ ਸਾਈਕਲ ਦੀ ਇੱਕ ਦੁਕਾਨ ਮੇਰੇ ਚਾਚਾ ਜੀ ਦੀ, ਉਹ ਸੜੀ। ਉਸ ਤੋਂ ਬਾਅਦ ਸ਼ਹਿਰ 'ਚ ਦੰਗੇ ਹੋਣੇ ਸ਼ੁਰੂ ਹੋਏ। ਜਾਨੀ ਮਾਲੀ ਮਾਲੀ ਨੁਕਸਾਨ ਤੇ ਬਹੁਤ ਹੋਇਆ, ਜਾਨੀ ਕੁਝ ਜ਼ਿਆਦਾ ਨਹੀਂ ਹੋਇਆ। ਗੁਰਦੁਆਰਾ ਸਾਹਿਬ ਵੀ ਸਾੜਨ ਆਏ ਸੀਗੇ ਤੇ ਉੱਥੇ ਦੇ ਗਿਆਨੀ ਜੀ ਜਿਹੜੇ ਸੀਗੇ, ਉਹਨਾਂ ਨੇ ਕਿਰਪਾਨ ਕੱਢ ਕੇ ਅੱਗੇ ਮਤਲਬ ਆਪਣੇ ਅੱਗੇ ਆ ਗਏ, ਕਹਿੰਦੇ ਗੁਰਦੁਆਰੇ ਤੋਂ ਪਹਿਲਾਂ ਮੈਨੂੰ ਸਾੜੋ। ਪਤਾ ਨਹੀਂ ਉਹਨਾਂ ਦੇ ਵਿੱਚ ਕੈਸਾ ਅੰਦਰ ਰੂਪ ਆ ਗਿਆ ਕਿ ਉਹ ਇੱਕ ਭੀੜ ਗੁਰਦੁਆਰਾ ਸਾੜੇ ਬਗੈਰ ਚਲੀ ਗਈ। ਤੇ ਉਨੀ ਕੁ ਦੇਰ ਨੂੰ ਸਾਡਾ ਗੁਰਦੁਆਰੇ ਤੋਂ ਬਹੁਤ ਦੂਰ ਘਰ ਨਹੀਂ ਸੀ, ਮੇਰੀ ਦਾਦੀ ਨੇ ਵੀ ਕਿਰਪਾਨ ਕੱਢ ਲਈ ਸੀ ਕਿ ਜਿਸ ਗੁਰੂ ਘਰ 'ਚ ਮੈਂ ਸਵੇਰੇ ਰੋਜ਼ ਜਾ ਕੇ ਸੁਬਾਹ ਪਾਠ ਕਰਦੀ ਹਾਂ, ਠੀਕ ਹੈ, ਮ- ਸਵੇਰੇ ਪ੍ਰਕਾਸ਼ ਮੇਰੀ ਦਾਦੀ ਜੀ ਕਰਦੇ ਸੀਗੇ।
ਜੀ।
ਉਹਨਾਂ ਨੇ ਸਿਲੰਡਰ ਤੇ ਆਪਣਾ ਇੱਕ ਕੱਪ ਚਾਹ ਬਣਾਉਣੀ, ਸੁਬਾਹ ਸੁਬਾਹ ਉੱਠ ਕੇ ਉੱਥੇ ਚਲੇ ਜਾਣਾ। ਅੱਜ ਮੈਂ ਕਈ ਵਾਰੀ ਕਹਿੰਦਾ, ਜੇ ਅਸੀਂ ਇੰਨਾ ਡਿੱਗੇ ਤੇ ਅੱਜ ਇੱਥੇ ਤੱਕ ਆਏ ਹਾਂ, ਤੇ ਇਹਦੇ 'ਚ ਬਹੁਤ ਜ਼ਿਆਦਾ ਰੋਲ ਮੇਰੀ ਦਾਦੀ ਦੇ ਪਾਠ ਦਾ ਵੀ ਹੈਗਾ।
ਹੂੰ।
ਇਹ ਪਰਿਵਾਰ ਦੇ ਨਾਲ ਅੰਗ ਸੰਗ ਸਹਾਈ ਹੋਇਆ ਉਹਨਾਂ ਦਾ ਪਾਠ, ਉਹਨਾਂ ਦੀ ਗੁਰੂ ਘਰ ਦੀ ਜਿਹੜੀ ਸੇਵਾ।